ਸਿੱਕੜੀ ਪਾਈ ਪਈ ਆ ਉਹਦੇ ਕਟਰੂ ਦੇ ਤਾਂ। ਲੈ ਵਧਾਈਆਂ ਤੇਰੇ ਯਾਰ ਨੂੰ, ਪਰਿਵਾਰ ਨੂੰ। ਕੰਮੇ ਭੈਣੇ ਦੀ ਅੱਜ ਕਹਿੰਦੇ ਸੂਈ ਆ ਮੱਝ, ਭੰਡ ਵਧਾਈਆਂ ਦੇਣ ਆ ਗਏ ਨੇ। ਕੱਟਾ ਕੱਟੀ ਆ, ਇਹ ਤਾਂ ਦੁੱਗਣੀਆਂ ਵਧਾਈਆਂ ਹੋ ਗਈਆਂ ਤੈਨੂੰ।
ਭਾਈ ਗੋਲੀ ਖਾ ਲਓ, ਆ ਜਾਓ।
ਉਹ ਅੱਜ ਕੀ ਬਣਾ ਕੇ ਖਵਾਏਂਗੀ ਫਿਰ?
ਹਨੀ ਚਿੱਲੀ ਪੋਟੈਟੋ ਬਸ ਲੱਗਦੀ ਆ ਬਣਾਉਣ।
ਉਹ ਬੰਦ ਆ ਹੁਣ ਤਲਿਆ ਹੋਇਆ ਮੰਮੀ ਡੈਡੀ ਦਾ ਤਾਂ।
ਐਵੇਂ ਮਾਰੀ ਜਾਂਦਾ।
ਇਹ ਤਾਂ ਘਿਓ ਦਾ ਪੀਪਾ ਦਾ ਮੁਕਾ ਦਿਆ ਕਰਨਾ ਇਹਨਾਂ ਨੇ 20 ਦਿਨਾਂ 'ਚ।
ਚੱਲ ਫੜ ਗਿਆ ਨਾ।
ਪਿੱਤੇ ਵੀ ਦੋਹਾਂ ਦੇ ਕਢਾਉਣੇ ਪੈਣੇ ਆ, ਸਣੇ ਨੂੰਹ ਦਾ, ਸਣੇ ਡੈਡੀ ਦਾ।
ਤੂੰ ਜਿੱਥੇ ਜਾਣਾ ਚਿੱਤ ਦਾ ਜਮਾ ਕੇ ਉੱਥੇ ਹੀ ਬਹਿ ਜਾਣਾ, ਉੱਠਦਾ ਹੀ ਨਹੀਂ ਫਿਰ ਉੱਥੋਂ ਹਿੱਲਦਾ ਨਹੀਂ।
ਤੇ ਡੈਡੀ ਦਾ ਬੰਦ ਕਰਤਾ ਸਾਰਾ ਕੁਝ ਡਾਕਟਰ ਨੇ।
ਹੈ ਡੈਡ ਮਾਂ ਹੁਣਾਂ ਨੂੰ ਕਹੋ, ਤੁਸੀਂ ਤਾਂ 5 ਕਿਲੋ ਦਾਲਾਂ ਚੱਕ ਲਿਆਏ, ਹੁਣ ਜਦੋਂ ਢੋਰਾ ਲੱਗ ਗਿਆ ਦੇਖਿਓ।
ਆਹੋ।
ਢੋਨੇ ਨਹੀਂ ਨਹੀਂ, ਢੋਰਾ ਢਾਰਾ ਨਹੀਂ ਲੱਗਣ ਦਿੰਦੇ।
ਢੋਰਾ ਲੱਗ ਗਿਆ। ਤੇ ਗੁੜ ਲਿਆਓ, ਗੁੜ ਬਹੁਤ ਵਧੀਆ ਚਾਹ ਬਹੁਤ।
ਹੂੰ।
ਉਹ ਅੱਜ ਕੀ ਬਣਾ ਕੇ ਖਵਾਏਂਗੀ ਫਿਰ?
ਲੈ।
ਹਨੀ ਚਿੱਲੀ ਪੋਟੈਟੋ ਬਸ ਲੱਗਦੀ ਆ ਬਣਾਉਣ।
ਲੈ ਉਹ ਬੰਦ ਆ ਹੁਣ ਤਲਿਆ ਹੋਇਆ ਮੰਮੀ ਡੈਡੀ ਦਾ ਤਾਂ।
ਐਵੇਂ ਮਾਰੀ ਜਾਂਦਾ, ਐਵੇਂ ਕਹੀ ਜਾਂਦਾ। ਕਾਹਦੇ ਨਾਲ ਬੰਦਾ?
ਅੱਡ
ਇੱਕ ਅੱਧੀ ਵਾਰੀ ਨਾਲ ਨਹੀਂ ਕੁਛ।
ਨਹੀਂ ਨਹੀਂ, ਕਾਹਦੇ ਨਾਲ ਬੰਦਾ ਇਹਨੂੰ ਇਹ ਤਾਂ ਪੁੱਛ।
ਲੈ ਡੈਡੀ ਤਾਂ ਬਾਹਲਾ ਖਾ ਕੇ ਰਾਜੀ ਆ, ਤਾਂ ਘਿਓ ਦਾ ਪੀਪਾ ਦਾ ਮੁਕਾ ਦਿਆ ਕਰਨਾ ਇਹਨਾਂ ਨੇ 20 ਦਿਨਾਂ 'ਚ।
ਚੱਲ ਫੜ ਗਿਆ ਨਾ।
ਪਿੱਤੇ ਵੀ ਦੋਹਾਂ ਦੇ ਕਢਾਉਣੇ ਪੈਣੇ ਆ, ਸਣੇ ਨੂੰਹ ਦਾ, ਸਣੇ ਡੈਡੀ ਦਾ।
ਲੈ ਐਵੇਂ ਹੀ ਖਾਣ ਪੀਣ ਨਾਲ ਪਿੱਤੇ ਨਿਕਲ ਜਾਣੇ ਦੱਸ।
ਤੇ ਹੋਰ ਤਲੀਆਂ ਚੀਜ਼ਾਂ ਨਾ।
ਚਾਹੀਦਾ ਥੋੜੀ ਬਹੁਤ ਫੈਟ ਦੀ।
ਹਾਂ ਹਾਂ, ਨਹੀਂ ਤਲੀਆਂ ਚੀਜ਼ਾਂ ਬੰਦ ਆ ਹੁਣ, ਬਾਹਲਾ ਨਾ ਤਲੀਆਂ ਬਣਾਈ।
ਹੂੰ ਹੂੰ ਹੂੰ।
ਨਾ ਪਾਣੀ ਜੀ ਕੱਢ ਲਈ ਪਾਣੀ ਜੀ।
ਉਹ ਟਲੀਆਂ ਉਹ ਕਿੱਥੇ ਟਲੀਆਂ ਜਾਂਦੀਆਂ ਨੇ? ਉਹ ਜਿਹੜੇ ਉਹ ਚੱਲ ਪੈਂਦਾ ਹੋਰ।
ਹਾਂ, ਹੋਰ ਕੀ ਹੁੰਦਾ? ਤੇਲ 'ਚ ਕੀ ਹੁੰਦਾ?
ਜਾਣਾ ਤਾਂ ਫਿਰ ਹੈਪੀ ਹੁਣਾਂ ਨੇ ਵੀ ਆ ਤੇ ਵੀ ਉਹ ਵੀ ਰਹਿਣਗੀਆਂ।
ਉਹ ਚੱਲ ਹੁਣ ਫੇਰ ਕੀ ਹੋ ਗਿਆ? ਐ ਮਾਰੀ ਜਾਂਦਾ।
ਹੈਪੀ ਨੇ, ਬਿੰਦਰ ਨੇ, ਸਾਰਿਆਂ ਨੇ ਜਾਣਾ
ਲੈ
ਕਿੱਥੇ?
ਉੱਥੇ ਲੈਂਟਰ ਤੇ।
ਆ ਲੈਂਟਰ ਤੇ ਕੜਾਈਏ ਚੱਕਣੇ ਉਹਨਾਂ ਨੇ।
ਹਾਂ,
ਲੈਂਟਰ ਤਾਂ ਪੈ ਗਿਆ, ਤੁਹਾਨੂੰ ਪਤਾ ਨਹੀਂ ਲੈਂਟਰ ਤਾਂ ਪਈ ਜਾਂਦਾ ਉੱਥੇ।
ਉਹ ਨਹੀਂ ਪੈ ਗਿਆ ਲੈਂਟਰ ਲੂੰਟਰ ਤਾਂ ਯਾਰ, ਐਵੇਂ ਮਰੀ ਜਾਂਦੇ ਆ, ਮੰਮੀ ਨੂੰ ਨਹੀਂ ਪਤਾ।
ਅੱਗੇ ਤਾਂ ਫੋਨ ਲਾਈ ਜਾਂਦੀ।
ਇਹ ਆ ਕੀ ਫਿਰਦਾ ਮੀਟਰ 'ਚ ਜੂੰ?
ਹੈਂ,
ਉਹਦੇ ਮੀਟਰ 'ਚ ਜੂੰ ਫਿਰਦੀ,
ਕਿੱਥੇ?
ਉਹਦੇ ਆਪਣੀ ਗੱਡੀ ਦੇ ਦੇਖ ਭੱਜੀ ਫਿਰਦੀ ਜੂੰ।
ਮੈਂ ਤਾਂ ਦਿਸਦੀ ਨਹੀਂ।
ਇਹ ਉਹਦੇ ਡਿੱਗ ਪਈ ਥੱਲੇ।
ਨਾ।
ਇਹ ਕਿਵੇਂ ਵੜ ਗਈ ਅੰਦਰ ਓਏ? ਕੰਮੇ ਭੈਣੇ ਦੀ ਅੱਜ ਕਹਿੰਦੇ ਸੂਈ ਆ ਮੱਝ, ਭੰਡ ਵਧਾਈਆਂ ਦੇਣ ਆ ਗਏ ਨੇ।
ਕੰਧ ਨਾ ਉਹ
ਭੰਡ ਆ ਗਏ ਨੇ, ਆ ਭੰਡਣੀ ਬੈਠੀ ਐ ਕੋਲੇ।
ਓਹੋ ਨਹੀਂ, ਮਹੰਤ ਮਹੰਤ
ਹਾਂ, ਉਹ ਜਾ ਮਹੰਤ ਮੁੰਤ ਨਹੀਂ, ਭੰਡ ਹੁੰਦੇ ਆ, ਮਹੰਤ ਤਾਂ ਹੋਰ ਹੁੰਦੇ ਆ ਵਿਚਾਰੇ। ਚੱਲ ਚਲੋ, ਵਧਾਈ ਦੇਣ ਆ ਗਈ ਐ, ਮੱਝ ਸੂਈ ਐ ਭਾਈ।
ਇਹ ਮੈਂ ਵਧਾਈ ਦੇਣ ਆਇਆ।
ਲੈ ਨਿਕਲਦੀ ਨਹੀਂ ਬਾਹਰ, ਤਾਂ ਅੰਦਰ ਹੀ ਜਾ ਵੜੀ। ਉਹ ਭਾਈ ਨਿਕਲਿਆ, ਪ੍ਰਾਹੁਣੇ ਆਏ ਓਏ।
ਲੈ ਮੱਝਾਂ ਡਰ ਗਈਆਂ ਕੰਜਰਾ, ਮੱਝਾਂ ਡਰ।
ਹੈਂ ਮੱਝਾਂ ਦਾ? ਹਾਂ, ਮੱਝਾਂ ਦਾ ਡਰ ਕੇ ਮੂਤਾਂ ਨਹੀਂ ਲੱਗ ਗਈਆਂ।
ਹੋਰ ਮੱਝਾਂ ਡਰਦੀਆਂ ਇਹਨਾਂ ਦੀਆਂ।
ਚੱਲ ਕੋਈ ਨਾ।
ਛਾਵੇਂ ਕਰਕੇ ਕਢਾ ਲਾ ਪਰੇ ਨੂੰ।
ਆਓ ਆ ਗਈ, ਆ ਗਈ, ਆ ਗਈ।
ਲੈ ਹਾਏ, ਛਾਵੇਂ ਕਢਾ ਲਾ ਮੱਝ।
ਐ ਮੱਝ ਸਾਵੇਂ ਖੜਿਆ ਨਾ, ਆ ਖੜੀਆਂ ਨੇ।
ਆਹੋ ਦੇ।
ਆ ਉਹਦੇ ਤਾਂ ਲੈ, ਇਹਦਾ ਉਹ ਪਾਈ ਫਿਰਦੇ ਆ, ਸਿੱਕੜੀ ਪਾਈ ਪਈ ਆ ਉਹਦੇ ਕਟਰੂ ਦੇ ਤਾਂ।
ਹੂੰ। ਕੀ
ਲੈ
ਕੱਟੀ ਦੇ।
ਵਧਾਈਆਂ ਕੰਮੇ ਤੈਨੂੰ, ਵਧਾਈਆਂ ਨੀ, ਵਧਾਈਆਂ ਤੇਰੇ ਯਾਰ ਨੂੰ, ਪਰਿਵਾਰ ਨੂੰ। Happy birthday, happy birthday to you.
ਨਾਲ ਹੀ ਰੱਖਦਾ ਵਾ ਇਹ।
ਹੋਰ ਦੇਖਿਆ ਕਿਹੜੀ ਮੱਝ ਸੂਈ ਆ ਤੁਹਾਡੀ?
ਹਾਂ, ਔਰ ਮੂੰਹ ਕੋੜਾ ਕੋੜਾ ਕਰਤਾ ਇੰਦਰ।
ਵਧਾਈ ਹੋ ਆਪਕੋ, ਵਧਾਈ ਹੋ।
ਬੱਚ ਵਧਾਈ ਦਾ ਵਧਾਈ ਵਧਾਈ ਤੈਨੂੰ ਵਧਾਈਆਂ।
ਕਿਹੜੀ ਯਾਰ, ਕਿਹੜੀ ਮੱਝ ਸੂਈ ਆ ਤੁਹਾਡੀ?
ਆ ਦੇ।
ਆਹ ਐ ਦੇਖ ਕਿਉਂ ਆ ਹੈ ਕੱਟਾ ਕੱਟੀ ਆ,
ਲੈ ਲੈ ਲੈ।
ਕੱਟੀ ਆ।
ਕੀ ਆ?
ਕੱਟੀ ਆ। ਲੈ ਫੇਰ ਤਾਂ ਬਾਹਲੀਆਂ ਵਧਾਈਆਂ, ਫੇਰ
ਕੀ ਆ?
ਤਾਂ ਵਧਾਈਆਂ।
ਤਾਂ ਦੁੱਗਣੀਆਂ ਵਧਾਈਆਂ ਹੋ ਗਈਆਂ ਤੈਨੂੰ।
ਆ ਦੇਖ।
ਉਹ ਹੁੰਦਾ।
ਵਧਾਈਆਂ, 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 ਵਧਾਈਆਂ ਕੰਮੇ, ਵਧਾਈਆਂ ਤੈਨੂੰ, ਤੇਰੀ ਮੱਝ ਸੂਈ ਐ।
ਮੱਝ ਦੇ ਦੇ।
ਪਾਰਟੀ ਹੋ ਗਈ ਫਿਰ ਤਾਂ।
ਆ ਬੰਦ ਕਰ ਹੁਣ।
ਇਹ ਬੱਸ ਮੁੱਕ ਗਈ, ਇਹ ਵੀ
ਹੈਗਾ ਸਪਰੇ ਜੀ।
ਮੁੱਕ ਗਈ, ਮੁੱਕ ਗਈ।
ਹੈਗੀ ਆ ਤੇਰੇ ਕੋਲ ਸਪਰੇ ਜੀ ਹੈਗੀ ਆ ਦੇਖ।
ਇਹ ਸੱਚੀ ਮੁੱਕ ਗਈ।
ਹਾਂ ਦੇਖ। ਹੂੰ। ਕੀ ਗੰਦ ਖਾਨਾ ਜਿਹਾ ਨਾ ਚੱਕੇ ਫੜਾ ਉਰੇ ਨੂੰ। ਹਾਂ। ਉਹਦੇ ਦੇ ਮੈਨੂੰ ਦੇ।
ਆ ਲੈ ਮੁੱਕ ਗਈ ਸੀਸੀ।
ਨਹੀਂ ਉਹ ਦੀ ਇਹਦੇ ਬਈ ਕਿੱਥੋਂ ਲੈ ਕੇ ਆਇਆ ਮੈਂ?
ਨਹੀਂ ਹੈ, ਇਹ ਸ਼ਹਿਰੋਂ ਲੈ ਕੇ ਆਈ ਮੈਂ ਸਪੈਸ਼ਲ।
ਗੰਦ।
ਪਾਰਟੀ ਕਦੋਂ ਕਰਨੀ ਹੈ? ਉਹ ਤੁਹਾਡੀ ਮੁੱਕ ਗਈ, ਮੁੱਕ ਗਈ।
ਕਿਹੜੀਆਂ ਕਿਹੜੀਆਂ ਉਹ?
ਆਹਾ
ਆਹੋ ਤੇਰੇ ਪਤਾ ਲੱਗ ਗਿਆ ਕਰਦਾ ਹੁਣ। ਹੁਣ ਇਹ ਕਰਦਾ ਚੱਲ ਹੁਣ।
ਪਾਰਟੀ
ਕਿੱਥੇ ਆ?
ਪਾਰਟੀ ਦਾ ਤੂੰ ਵੀ ਖਾਣਾ ਵਾ।
ਬੌਲੀ ਖਵਾ ਰਹੀ ਅੱਜ, ਬੌਲੀ ਬਣਾ ਫਿਰ ਇਹਨਾਂ ਦੀ।
ਹਾਂ ਬੋੜੀ ਪਾਉਂਗੀ ਬਹਿ ਜਾ। ਹਾਂ।
ਬੌਲੀ ਖਾਦੇ ਨੂੰ ਬਾਹਲਾ ਟਾਈਮ ਹੋ ਗਿਆ ਮੱਝਾਂ।
ਫਿਰ ਬੋੜੀ ਖਵਾ ਕੇ ਤੂੰ ਬਹਿ ਜਾ।
ਹਾਂ, ਇਹਦਾ ਨਾਂ ਕੀ ਆ?
ਇਹ ਨਾ ਰੱਖਾ ਰਾਣੋ।
ਰਾਣੋ? ਨਹੀਂ ਰਾਣੋ, ਹਾਂ ਨਹੀਂ ਰਾਣੋ।
ਰੱਖਾਂਗੇ ਰਾਣੋ। ਨਹੀਂ ਮੈਂ ਸਾਰੇ ਬਾਹਰ ਸਾਰਾ ਸੀ ਆਣਾ।
ਹਾਂ
ਇੱਕ ਵੀਰੋ ਇੱਕ ਬਾਹਰੋਂ ਇੱਕ ਰਾਣੋ।
ਆ ਲੈ ਦੇਖ, ਐ ਟਿਕੀ ਬੈਠੀ ਐ। ਚੱਲ ਇੱਧਰ ਮੜਾ। ਆਏ ਆਏ ਆਏ। ਇਹ ਰਾਣੋ, ਰਾਣੋ ਛਿੱਕਲੀ ਲਵਾਈ ਫਿਰਦੀ ਐ ਤੂੰ ਤਾਂ ਨਹੀਂ ਐ? ਰਾਣੋ ਕਰ ਥੱਲੇ ਛਿੱਕਲੀ ਇਹਨੂੰ। ਲੈ ਲੈ ਲੈ।
ਕਾਲੀ ਸ਼ਾਹ ਰਹਿ।
ਹਾਂ ਇਹੀ ਗੱਲ ਆ। ਲੈ ਆ ਬੌਲੀ ਖਵਾ ਦੂੰ ਅੱਜ, ਬਹੁਤ ਟਾਈਮ ਬਾਅਦ ਬੌਲੀ ਖਾਣੀ ਆ ਮੈਂ ਤਾਂ। ਬੌਲੀਆਂ ਖਾਧੀਆਂ ਨੂੰ ਵੀ ਬਹੁਤ ਚਿਰ ਹੋ ਗਏ ਹੈ।
ਓਏ, ਕਿਹੜੀ ਨੀਲੀ ਰਾਵੀ ਆ? ਮੋਹਰਾ ਨਸਲ ਆ ਇਹ। ਸਾਰੀਆਂ ਮੋਹਰਾ ਦੀਆਂ ਹੀ ਆ ਨਾ, ਇੱਕ ਦੀਆਂ ਹੀ ਆ ਆਪਣੀਆਂ ਸਾਰੀਆਂ।
ਹੁਣ ਤਾਂ ਜਿਹੜੀ ਵੱਡੀ ਮੱਝ ਆ ਨਾ, ਪੜਨਾਨੀ ਬਣ ਗਈ।
ਹਾਂ। ਪੜਨਾਨੀ ਕਿਹੜੀ ਆ? ਕਿਹੜੀ ਪੜਨਾਨੀ ਬਣ ਗਈ?
ਆਹ ਨਾਲ ਤੀਜੇ ਨੰਬਰ ਵਾਲੀ ਤੇ।
ਨਾਨੀ ਕਿਹੜੀ ਆ?
ਨਾਨੀ ਆ ਨਾਲ।
ਆ ਨਾਨੀ ਆ ਹੈ, ਉਹ ਪੜਨਾਨੀ ਆ। ਦੇਖ ਲੈ, ਇੱਕ ਰਵੇ ਤੋਂ ਹੀ ਤਿਆਰ ਹੋਈਆਂ ਸਾਰੀਆਂ। ਆ ਜਾਓ ਕਰਾ ਖਾਈਏ ਬੌਲੀ ਵੀ, ਜਿਹਨੇ ਬੌਲੀ ਖਾਣੀ ਆ ਤਾਂ ਆ ਜਾਓ। ਜਿਹਦਾ ਜਿਹਦਾ ਜੀ ਕਰਦਾ ਬੌਲੀ ਖਾਣ ਨੂੰ, ਬਸ ਐ ਇਹਨੂੰ ਫਟਾ ਹੀ ਦੇਣਾ ਹਨਾ, ਦੁੱਧ ਫਟ ਜਾਣਾ।
ਗੁੜ ਪਾਉਣਾ ਵਿੱਚ।
ਗੁੜ ਪਾਉਣਾ ਹੁੰਦਾ?
ਮੈਂ ਤਾਂ ਗੁੜ ਪਾ ਕੇ ਬਣਾਉਣੀ ਆ।
ਉਹ ਕਾਹਦੀ ਬਣਦੀ ਹੁੰਦੀ ਆ ਗੁੜ ਦੀ?
ਖੰਡ ਵੀ ਪਾ ਲੈਂਦੇ ਵਿੱਚ, ਮੈਂ ਤਾਂ ਗੁੜ ਹੀ ਪਾਉਂਦੀ ਆ, ਮੈਂ ਤਾਂ ਖੰਡ।
ਬੌਲੀ ਬਾਲੀ ਖਾਏਗੀ?
ਹਾਂ, ਆਏ ਹਾਏ।
ਦੰਦ ਤਾਂ ਲਾ ਕੇ ਨਹੀਂ ਆਈ।
ਇਹ ਤਾਂ ਦੰਦਾਂ 'ਚ ਬਣੀ।
ਹਾਂ, ਹੋਏ ਤਾਂ ਦੁੱਧ ਨੂੰ।
ਪਰ ਇਹਦਾ ਦੂਜੇ ਲੋਟ ਚੱਕ ਜਾਂਦੀ ਐ ਤਾਂ ਸਬਜ਼ੀਆਂ ਸੂਬਜ਼ੀਆਂ ਵੀ ਬੁੱਟਾਂ ਨਾਲ ਹੀ ਲਵੇਟ ਜਾਂਦੀ ਐ।
ਫਿਰ ਵਧੀਆ।
ਬਾਹਲੇ ਕਾੜੇ ਬੁੱਟ ਹੋ ਗਏ ਚੋਬਰ ਨਹੀਂ।
ਉਹ ਹੋਰ।
ਪਾਣੀ ਪੀਤਾ ਅੱਜ? ਇਧਰ ਮੂੰਹ ਕਰੀ, ਇਧਰ ਕਦੋਂ ਪੀਤਾ?
ਜੋ ਦਵਾਈ ਲਈ ਆ।
ਬਸ ਸਵੇਰ ਦਾ ਹੀ ਪੀਤਾ ਵਾ। ਭੈਣੇ, ਪਾਣੀ ਦਾ ਗਲਾਸ ਦੇਈਂ ਮੰਮੀ ਨੂੰ।
ਨਹੀਂ, 11 ਵਜੇ।
ਨਹੀਂ, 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 11 ਗੁਣਾ 11 ਵਜੇ।
ਇਕੱਠੇ ਪੀਤਾ।
11 ਤਾਂ ਹੁਣ ਵੱਜੇ ਆ ਯਾਰ। ਭੈਣੇ, ਪਾਣੀ ਦਾ ਗਲਾਸ ਦੇਈਂ।
ਢਿੱਡ ਰੱਜਿਆ ਵਾ।
ਕੋਈ ਨਾ, ਬਾਥਰੂਮ ਜਾ ਆਈਂ, ਪਾਣੀ ਵੱਧ ਤੋਂ ਵੱਧ ਪੀ, ਡਾਕਟਰ ਨੇ ਕਿਹਾ ਵਾ ਇਨਫੈਕਸ਼ਨ ਆ। ਨਹੀਂ, ਨਹੀਂ, ਨਹੀਂ।
ਪੀਤਾ।
ਪੀਤਾ ਕੋਈ ਨਹੀਂ, ਪੀਤਾ ਤਾਂ ਬਾਹਰ ਆ। ਪੀਤਾ ਤਾਂ ਵਿਚਾਰਾ ਹਜੇ ਸੁੱਤਾ ਪਿਆ ਹੋਣਾ, ਬਾਅਦ 'ਚ ਫਿਕਰ ਕਰਦਾ ਹੋਊ ਵੀ ਅੱਜ ਆਹ ਵੱਢਣਾ, ਅੱਜ ਆਹ ਵੱਢਣਾ, ਨੀਂਦ 'ਚ ਹੀ ਹਿਸਾਬ ਲਾਈ ਜਾਂਦਾ।
ਭੱਜਦਾ ਨਹੀਂ, ਹੁਣ ਹਟ ਗਿਆ ਭੱਜਣ।
ਹੈਂ?
ਹੁਣ ਕਿਵੇਂ ਭੱਜ ਲੈਂਦੇ ਨਾ ਉੱਠ ਕੇ ਨਾ, ਫਿਰ ਹਟ ਗਿਆ ਹੁਣ।
ਕੀ ਰੱਖਣਾ ਚਾਹੀਦਾ?
ਪਾਣੀ ਦਾ ਗਲਾਸ ਸਿਰਹਾਣੇ ਰੱਖ ਦੇ ਵੀ।
ਹਾਂ, ਆਹੋ, ਸਹੀ ਆ, ਫਰਕ ਪਿਆ।
ਪਾਣੀ ਦਾ ਗਲਾਸ ਤੇ ਕਰ ਦੇ ਜੇ ਜਿਹੜਾ ਬਾਹਲਾ ਵਾ ਨਾ, ਉਹ ਪਾਣੀ ਦਾ ਗਲਾਸ ਤੇ ਕਰ ਦੇ ਰੱਖ।
ਜਿਹੜਾ ਰਾਤ ਨੂੰ ਉੱਠ ਕੇ ਭੱਜਦਾ?
ਹਾਂ।
ਇਹਦਾ ਹੱਲ ਆਏ ਹੈ ਪਾਣੀ ਦਾ ਗਲਾਸ ਤੇ ਕਰ ਦੋ।
ਹਾਂ।
ਠੀਕ ਆ ਜੀ, ਠੀਕ ਆ ਪੰਡਤਨੀ ਜੀ, ਸਤਿ ਸ੍ਰੀ ਅਕਾਲ।
ਬਾਹਰੋਂ ਤੇਰੇ ਪਾਇਆ ਤਾਂ ਸਕੰਜਾ, ਮੱਖੀਆਂ ਨਾਲ ਭਰੀ ਪਈਆਂ।
ਹਾਂ, ਬਾਹਰੋਂ ਨਹੀਂ ਇਹ, ਇਹ ਰਾਣੋ ਆ, ਰਾਣੋ ਆ ਇਹ। ਰਾਣੋ ਨਾਂ ਪਤਾ ਕਿਵੇਂ ਰੱਖਿਆ? ਬਾਈ ਆਥਣੇ ਰਾਣੋ ਹੀ ਪੀਂਦਾ, ਰਾਣੋ ਪੀਂਦਾ ਉਹ ਆਥਣੇ, ਤਾਂ ਰਾਣੋ ਨਾਂ ਰੱਖਤਾ। ਹਾਂ, ਰਾਣੋ ਪੀਂਦਾ ਆਥਣੇ ਉਹ।
ਪੂਰੀ ਕਾਲੀ ਮਾਂ ਵਰਗੀ ਹੋਈ ਆ।
ਮੋਹਰਾ ਫਿਰ ਨਸਲ।
ਉਹ ਮੋਹਰਾ ਉਹ ਵੀ।
ਸਾਰੀਆਂ ਹੀ ਮੋਹਰਾ ਦੀਆਂ ਇਹ। ਦੇਖ ਕਿਵੇਂ ਝਾਕਦੀਆਂ ਕਿਉਂ।
ਜੇ ਬਿੱਲੀ ਆ।
ਹੈਂ?
ਬਿੱਲੀ ਆ।
ਐ ਨਾ ਕਹਿ।
ਇਹ ਬਿੱਲੀ ਕਦੋਂ ਆ?
ਓਏ, ਐ ਨਹੀਂ ਕਹਿਣਾ। ਇਹ ਬੌਲੀ ਬਣ ਗਈ ਵੀ ਬੌਲੀ ਖਾਣ ਵਾਲੇ ਆ ਜਾਓ। ਬਸ ਇੰਨਾ ਹੀ ਕੰਮ ਹੁੰਦਾ ਬੌਲੀ ਦਾ।
ਹੋਰ ਕੀ ਹੁੰਦਾ?
ਇਹ ਇੱਥੇ ਹੀ ਖਾ ਸਕਦੇ ਆ, ਘਰੇ ਵੀ ਲਿਜਾ ਸਕਦੇ ਆ?
ਘਰੇ ਲਿਜਾਉਣਾ।
ਇੱਥੇ ਹੀ ਖਾਓ, ਇੱਥੇ ਹੀ ਖਾਓ।
ਨਹੀਂ, ਨਾਲੇ ਤਾਂ ਉਹ ਕਹਿੰਦੇ ਹੁੰਦੇ ਆ ਬਈ ਦੇਈ ਦੀ ਨਹੀਂ ਹੁੰਦੀ ਬੌਲੀ।
ਉਹ ਮਜ਼੍ਹਬੀ ਸਿੱਖਾਂ ਨੂੰ ਨਹੀਂ ਦਿੰਦੇ।
ਮਜ਼੍ਹਬੀ ਸਿੱਖਾਂ ਨੂੰ?
ਬਾਹਮਣ ਹੋਇਆ ਮਾਂ।
ਨਹੀਂ, ਬਾਹਮਣ ਨੂੰ ਨਹੀਂ ਖਾਦੇ।
ਕੱਲੇ ਮਜ਼੍ਹਬੀ ਸਿੱਖਾਂ ਨੂੰ, ਬਾਕੀ ਸਾਰੇ ਖਾ ਸਕਦੇ ਆ। ਬੌਲੀ, ਬੌਲੀ ਚੱਕੋ ਬਈ।
ਖੁਰਾਕ ਪਾਓ।
ਖੁਰਾਕ ਪਾਵਾਂਗੇ।
ਦੇਖੀ, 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 ਕਿਤੇ ਬਾਹਰ ਨਾ ਡੁੱਲ ਜੇ।
ਖੁਰਾਕ ਪਾਵਾਂਗੇ ਉਵੇਂ।
ਚੱਕ, ਬਣ ਗਈ ਬੌਲੀ।
ਹੁਣ ਵਧੀਆ ਬਣੀਆਂ। ਵੇ ਤਾਂ ਐ ਫੁੱਟ ਜੇ ਸੀ ਮੋਟੇ ਮੋਟੇ।
ਚੱਲ ਵਧੀਆ ਬਣ ਗਈ। ਪਾਓ ਪਾ ਦੇ ਥਾਲਾਂ 'ਚ।
ਤੇ ਤੀਜਾ ਦਿਨ ਤਾਂ ਹੋ ਗਿਆ। ਚੌਥਾ।
ਜਿੱਥੇ ਕਿਤੇ ਬਾਹਰ ਐ ਤੇ ਸੌਂਤੀ।
ਐ ਬੌੜੀ ਬੌੜੀ ਚੱਕੋ ਬਈ।
ਖੁਰਾਕ ਪਾਓ।
ਖਰਾਕ ਪਾਵਾਂਗੇ
ਦੇਖੀ ਦੇਖੀ ਦੇਖੀ, ਕਿਤੇ ਬਾਹਰ ਨਾ ਡੁੱਲ ਜੀ।
ਖਰਾਕ ਪਾਵਾਂਗੇ ਹੁਣ ਇਹਨੂੰ।
ਚੱਕ, ਬਣ ਗਈ ਬੌੜੀ।
ਹੁਣ ਵਧੀਆ ਬਣੀਆਂ। ਵੇ ਤਾਂ ਐ ਫੁੱਟ ਜੇ ਸੀ ਮੋਟੇ ਮੋਟੇ।
ਚੱਲ ਵਧੀਆ ਬਣ ਗਈ। ਪਾਓ ਪਾ ਦੇ ਥਾਲਾਂ 'ਚ।
ਤੇ ਤੀਜਾ ਦਿਨ ਤਾਂ ਹੋ ਗਿਆ। ਚੌਥਾ।
ਜਿੱਥੇ ਕਿਤੇ ਬਾਹਰ ਐ ਤੇ ਸੌਂਤੀ।
ਭਾਈ ਬੌੜੀ ਖਾ ਲਓ, ਆਜੋ। ਬੌੜੀ ਬਣਾਈ ਆ ਮੇਰੀ ਧੀ ਨੇ, ਮੱਝ ਸੂਈ ਆ।
ਤੇ ਫਿਰ ਮਾਂ ਨੂੰ ਇੱਥੇ ਛੱਡ ਜਾ।
ਹੈਂ?
ਮਾਂ ਨੂੰ ਇੱਥੇ ਛੱਡ ਜਾ।
ਕਿੱਥੇ ਸਾਡੇ?
ਇੱਥੇ ਤੁਸੀਂ।
ਫਿਰ ਇੱਥੋਂ ਬਾਅਦ ਚ ਕੌਣ ਲੈ ਕੇ ਜਾਊ?
ਤੁਸੀਂ ਕਿਹੜਾ ਜਾਣਾ? ਤੁਸੀਂ ਮਾਂ ਦੇ ਪਿੰਡ ਹੀ ਰਹਿਣਾ ਕਰਨ ਅੱਜ।
ਕਿੱਥੇ? ਨਹੀਂ, ਮੁੜੇ ਆਉਣਾ ਸੀ ਤਾਂ ਆਥਣੇ।
ਆਹ ਕਾਹਤੋਂ ਘੱਟ ਕਰਤਾ?
ਚਲੋ ਖਾਓ ਬੌੜੀਆਂ। ਚੱਲ ਕਰਾਂ ਛੇਤੀ ਚੱਲ ਗਏ ਫਿਰ ਜਾਣਾ।
ਚੱਲ ਰੋਟੀ ਖਾ ਆ ਵਾਖੜ ਖਾ।
ਬੌੜੀ ਖਾ ਕੇ। ਕੀ ਹੋ ਗਿਆ?
ਰੱਸੇ ਚੱਬਣ ਲੱਗ ਜਾਂਦੇ, ਫੂਕ ਨਹੀਂ ਮਾਰੀ ਦਿੰਦੀ।
ਫੂਕ ਨਹੀਂ ਮਾਰ ਦਿੰਦੀ ਬੌਲੀ ਚ।
ਕਿਉਂ ਤੱਤੀ ਬਾਹਲੀ ਆ ਬੌੜੀ ਦਾ?
ਤੇ ਫਿਰ ਠੰਡੀ ਕਰ ਲਓ।
ਤੱਤੇ ਵੀ ਠੰਡੀ ਕਰ ਲੋ।
ਕਿਉਂ ਫੂਕ ਕਾਹਤੋਂ ਨਹੀਂ ਮਾਰੀ ਦੀ ਹੁਣ?
ਨਹੀਂ ਮਾਰਦੇ, ਰੱਸੇ ਚੱਬਣ ਲੱਗ ਜਾਂਦੀ ਆ।
ਇਹ ਤਾਂ ਠੰਡੀ ਹੋ ਗਈ।
ਰੱਸੇ ਚੱਬਣ ਲੱਗ ਜਾਂਦੀ?
ਹੂੰ।
ਰੱਸੇ ਸਿੱਕਲੀ ਦਾ ਏਡੀ ਪਾਈ ਆ ਉਹਦੇ ਮੂੰਹ ਤੇ।
ਤੇ ਹੁਣ ਛਿੱਕ ਜੇ ਲਾਹ ਨੇ ਫਿਰ ਚੱਬੂਗੀ, ਜੇ ਧਾਰ ਚੋਂ ਚੁੰਨੀ ਖਿੱਚੂਗੀ, ਝੱਗਰ ਖਿੱਚੂਗੀ।
ਅੱਛਾ, ਉਹਦਾ ਫਿਰ ਦੁੱਧ ਘੱਟ ਛੱਡੇਗੀ ਤਾਂ ਖਿੱਚੂਗੀ।
ਹੁਣ ਦੁੱਧ ਘੱਟ ਛੱਡੂ, ਐਵੇਂ ਹੀ ਦੁੱਧ ਘੱਟ ਛੱਡੂ।
ਹਾਂ,
ਉਹ ਤਾਂ ਵੱਡੀਆਂ ਨੂੰ ਵੀ ਹੱਥ ਜਾਂਦੀ ਫਿਰ।
ਰੱਸੇ ਚੱਬਣ ਦੀ ਹੈ।
ਹੂੰ।
ਆ ਮੰਮੀ ਨੇ ਤਾਂ ਚਾਰ ਫੂਕਾਂ ਮਾਰਤੀਆਂ ਪਹਿਲਾਂ।
ਨਾ ਮਾਰਤੇ, ਮੈਂ ਤਾਂ ਠੰਡੀ ਰੱਖ ਗਈ ਕਦੋਂ ਦੀ।
ਉਹ ਤਾਂ ਸਾਰਾ
ਮਾਰਤੀਆਂ ਮੰਮੀ ਨੂੰ, ਕਿਤੇ ਨਿਆਣੀ ਆ, ਮੰਮੀ ਨੂੰ ਪਤਾ ਨਹੀਂ।
ਆ ਤਾਂ ਬਹੁਤ ਟਾਈਮ ਬਾਅਦ ਬੌਲੀ ਖਾਧੀ ਆ ਹਨਾ।
ਹੂੰ।
ਇੱਕੋ ਜਿਹੀਆਂ ਤਾਂ ਹੀ ਦੇਖ ਲੈ ਸਾਰਾ ਰਵਾ ਉਵੇਂ।
ਸਾਰਾ ਇੱਕੋ ਹੀ ਅੱਲਾ, ਹੁਣ 16ਵੇਂ ਸੂਏ ਸੋਣਾ ਨੀ।
16ਵੇਂ ਸੂਏ।
ਹਾਂ, ਬਸ ਆਹੀ ਸੂਆ ਲੈਣਾ, ਹੁਣ ਨੀ ਲੈਣਾ ਤਾਂ ਸੂਆ।
ਹੂੰ।
ਦੂਜੇ ਦਿਨ ਪਹੁੰਚਿਆ ਘਰੇ ਤੇ ਕੱਲ ਰਾਤ ਦੀ ਮੰਮੀ ਲਾਈ ਜਾਂਦੀ ਆ ਫੋਨ। ਮੰਮੀ ਨੂੰ ਲਾਰੀ ਲਾਈ ਗਿਆ ਵੀ ਮੈਂ ਹੁਣ ਵੀ ਆਉਣਾ, ਹੁਣ ਵੀ ਆਉਣਾ। ਰਾਤ ਗਏ ਵੇ ਸੀ ਭੈਣ ਹੁਣਾਂ ਕੋਲੇ ਤੇ ਹਨੇਰਾ ਹੋ ਗਿਆ, ਜਿਹਦੇ ਕਰਕੇ ਘਰੇ ਆਇਆ ਨਹੀਂ ਗਿਆ। ਤੇ ਮੰਮੀ ਰਾਤ ਦੀ ਫੋਨ ਲਾਈ ਜਾਂਦੀ ਸੀ। ਮੰਮੀ ਨੂੰ ਕਹਿ ਦਿਆ ਕਰੀਏ 2 ਘੰਟਿਆਂ ਨੂੰ ਆਉਂਦੇ ਆ। ਫਿਰ 2 ਘੰਟਿਆਂ ਨੂੰ ਆਉਣਾ ਸੀਗਾ, ਉਦੋਂ ਨੂੰ ਲੇਟ ਬਾਹਲਾ ਹੋ ਗਏ, 9 9:30 ਹੋ ਗਏ ਸੀਗੇ। ਫਿਰ ਡੈਡੀ ਕਹਿੰਦਾ ਤੁਹਾਨੂੰ ਪਤਾ ਹੀ ਆ ਫਿਰ ਜਿਹੜਾ ਫੌਜੀ ਬੰਦਾ ਹੁੰਦਾ ਉਹ ਸਕੂਲਾਂ ਦਾ ਪੱਕਾ ਹੁੰਦਾ, ਉਹ ਨਹੀਂ ਫਿਰ ਉਹ ਤੁਰਨ ਦਿੰਦਾ ਜਦੋਂ ਕੋਈ ਗੱਲਬਾਤ ਹੋ ਜੇ, ਹਨੇਰਾ ਪਸੇਰਾ ਹੋ ਜੇ। ਉਹਦਾ 7 ਵਜੇ ਤੋਂ ਬਾਅਦ ਫੋਨ ਲਾਉਣ ਲੱਗ ਜਾਂਦਾ ਜੀ, ਊਂ ਵੀ ਕਿਤੇ ਸ਼ਹਿਰ ਸ਼ੂਰ ਗਏ ਹੋਈਏ, ਜਿਹਦੇ ਕਰਕੇ ਰਾਤ ਆਇਆ ਨਹੀਂ ਗਿਆ ਤੇ ਹੁਣ ਘਰੇ ਆਏ ਆ। ਹੁਣ ਜਾਂਦਿਆਂ ਨੂੰ ਰਾਸ਼ਨ ਮਿਲਣਾ, ਇੰਨਾ ਮੈਨੂੰ ਜ਼ਰੂਰ ਪਤਾ। ਆ ਜਾਓ ਫਿਰ ਤੁਹਾਨੂੰ ਵੀ ਦਿਖਾਉਂਦੇ ਆ ਕੀ ਕੁਛ ਹੁੰਦਾ। ਆ ਜਾਓ ਆ ਜਾਓ ਆ ਜਾਓ ਆ ਜਾਓ ਕਰਾਂ।
ਧੰਨ ਭਾਗ ਜੇ ਤੂੰ ਆਇਆ ਤੇਰੇ ਪੈਰ ਹੇਠਾਂ ਭੌਰੀ ਆ, ਰੱਬ ਦੇ ਘਰੇ ਵੜਦਾ ਨਾ ਪਿਓ ਵੜੇ ਨਾ ਪੁੱਤ ਵੜੇ।
ਗੁੱਡ ਈਵਨਿੰਗ। ਕੀ ਹੋ ਗਿਆ?
ਹੋਣਾ ਕੀ, ਤੁਹਾਨੂੰ ਤਾਂ ਹੈ ਹੀ ਨਹੀਂ, ਸ਼ਰਮ ਹੀ ਹੈ ਨਹੀਂ ਗੀ। ਨਾ ਤੈਨੂੰ ਫਿਕਰ ਆ ਨਾ ਉਹਨੂੰ, ਉਹਨੂੰ ਤਾਂ ਫਿਕਰ ਹੀ ਕੀ ਹੋਣਾ, ਹੁਣ ਤਾਂ ਲੋੜ ਕੋਈ ਨਹੀਂ ਹੈ ਨਾ ਹੁਣ ਤੇਰੇ ਨੂੰ ਤੁਹਾਨੂੰ ਨਹੀਂ ਲੋੜ ਹੈ ਵੀ ਲੋੜ ਹੋਵੇ ਤਾਂ ਤਾਂ ਹੀ ਆਵਾਂ।
ਗੁੱਡ Good evening. ਉਹ ਹਨੇਰਾ ਹੀ ਬਾਹਲਾ ਹੋ ਗਿਆ, ਡੈਡੀ ਕਹਿੰਦਾ ਜਾਣਾ ਨਹੀਂ ਯਾਰ।
ਨਾ ਹੋ ਗਿਆ ਹਨੇਰਾ ਤੇ ਊਂ ਅੱਧੀ ਰਾਤ ਤੱਕ ਫਿਰਦੇ ਰਹਿੰਦੇ ਆ, ਉਹ ਨਹੀਂ ਯਾਦ?
ਉਹ ਰਾਹ ਸੁੰਨਾ ਇਹ ਆਪਣਾ।
ਲੈ ਸੁੰਨਾ ਰਾਹ, ਅੱਜ ਤੈਨੂੰ ਰਾਹ ਸੁੰਨਾ ਦਿਸ ਗਿਆ ਤੈਨੂੰ।
ਓਏ ਆਉਣਾ ਸੀ, ਉਹਨੇ ਆਉਣ ਨਹੀਂ ਦਿੱਤਾ ਭੈਣੇ ਨੇ।
ਆਉਣ ਨਹੀਂ ਦਿੱਤਾ ਉਹਨੇ, ਆਉਣ ਨਹੀਂ ਦਿੱਤਾ ਭੈਣੇ ਨੇ। ਭੈਣੇ ਨੂੰ ਨੀ ਨਾ ਫਿਕਰ ਸੀ ਵੀ ਕੱਲੀ ਆ ਉਹ ਘਰੇ।
ਆ ਚੱਲ ਕੋਈ ਨਾ, ਗੁੱਡ ਈਵਨਿੰਗ, ਗੁੱਡ ਈਵਨਿੰਗ ਯਾਰ ਹੁਣ।
ਹਾਂ, ਕੋਈ ਨੀ, ਗੁੱਡ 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 ਲਾਈ ਆ। ਮਾਂ ਦਾ ਤਾਂ ਫਿਕਰ ਹੀ ਨੀ ਗਾ ਜਮਾਂ ਵੀ। ਮਾੜਾ ਮੋਟਾ ਤਾਂ ਫਿਕਰ ਟੈਨਸ਼ਨ ਹੋਵੇ ਮਾਂ ਦੀ ਤਾਂ ਭੱਜੋ, ਮਾਂ ਭਾਵੇਂ ਖੂਹ ਚ ਡੁੱਬੀ ਰਹੇ, ਮਾਂ ਨੂੰ ਤਾਂ ਕਿਤੇ ਨਹੀਂ ਜਾਣ ਮਿਲਦਾ ਵੀ ਨਹੀਂ, ਹੁਕਮ ਨਹੀਂ ਕਿਤਾ।
ਹਾਂ ਆ ਓਏ ਜਾ, ਤੈਨੂੰ ਰੋਜ਼ ਤਾਂ ਲੈ ਕੇ ਜਾਣਾ, ਕੱਲ ਹੀ ਘਰੇ ਛੱਡ ਗਿਆ, ਕੱਲ ਹੀ ਆਹੀ ਗੱਲਾਂ ਹੋਈਆਂ।
ਹਾਂ, ਮਾਂ ਨੂੰ ਤਾਂ ਹੁਕਮ ਨਹੀਂ। ਹਾਂ, ਹੋਣੀਆਂ ਹੀ ਸੀ ਫਿਰ, ਇਹ ਹੋਣੀਆਂ ਨਹੀਂ ਸੀ।
ਹਾਂ, ਨਹੀਂ ਨਾ ਚਾਹ ਨਾ ਪਾਣੀ, ਆਉਂਦੇ ਦੀ ਕੁੱਤੇ ਖਾਣੀ।
ਮੈਂ ਤਾਂ ਕਹਿੰਦੀ ਕੁੱਟ ਖਾਣੀ ਕੁੱਤੇ ਖਾਣੀ ਕਰਨ ਵਾਲੀ ਹੈ ਤੁਹਾਡੀ।
ਉਹ ਗੱਲ ਹੋਰ ਆ।
ਹਾਂ, ਕੁੱਤੇ ਖਾਣੀ ਹੁਣ ਜਿੰਨੇ ਚਿਰ ਨਾ ਹੋਵੇ ਤੁਹਾਡੀ ਨਾ, ਉਹਨੇ ਚਿਰ ਬੰਦੇ ਨਹੀਂ ਮੰਨਦੇ ਤੁਸੀਂ।
ਹਾਂ।
ਨਾ ਉਹਨੂੰ ਕਿੱਥੇ ਛੱਡਿਆ ਹੁਣ?
ਹੈਂ,
ਹਾਂ, ਉਹਨੂੰ ਕਿੱਥੇ ਛੱਡਿਆ ਆਪਦੇ ਪਿਓ ਨੂੰ?
ਉਹ ਤਾਂ ਨਾਨਕੇ ਰਹਿ ਪਿਆ।
ਕਿਉਂ ਨਾਨਕੇ ਕੀ ਉੱਥੇ ਬਿੱਲੀ ਸੂਈ ਵੀ ਸੀ?
ਉਹ ਹੁਣ ਮਾਮੀ ਨੇ ਰੱਖ ਲਿਆ ਉੱਥੇ।
ਮਾਮੀ ਨੇ ਰੱਖ ਲਿਆ, ਮਾਮੀ ਆ ਜਾਂਦੀ ਇੱਧਰ ਨੂੰ।
ਉਹਦਾ ਸਹੁਰੇ ਰਹਿ ਪਿਆ ਉਹਦੇ।
ਚਲ ਵਧੀਆ, ਅੱਗੇ ਮਖੌਲ ਕਰਦੇ ਆ, ਅੱਗੇ ਜਵਾਨੀ ਚ ਸਹੁਰੇ ਨਹੀਂ ਰਿਹਾ, ਹੁਣ ਬੁਢੇਪੇ ਚ ਹੁਣ ਸਹੁਰੀ ਰਹਿਣ ਲੱਗ ਗਿਆ।
ਹਾਂ, ਤੇਰਾ ਜੀ ਕਰਦਾ ਉਹਦਾ ਵੀ ਜਾਣ ਨੂੰ, ਮੈਨੂੰ ਸਭ ਪਤਾ।
ਮੈਂ ਤਾਂ ਕੋਈ ਨਹੀਂ ਕਰਦਾ ਕੁਰਦਾ, ਮੈਂ ਤਾਂ ਆਪਦੇ ਘਰੇ ਬੈਠੀ ਹਾਂ। ਮੈਂ ਤਾਂ ਨਾ, ਮੈਂ ਤਾਂ ਆਪਦੇ ਘਰੇ ਬੈਠੀ, ਪਹਿਲਾਂ ਸੱਬੋ ਦਾ ਕੰਮ ਕਰਕੇ ਆਉਣਾ।
ਚੱਲ ਕੱਲ ਨੂੰ ਆਪਾਂ ਚੱਲਾਂਗੇ। ਓ ਯਾਰ ਇੱਕ ਤਾਂ
ਸੱਬੋ ਦਾ ਕੰਮ ਕਰਕੇ ਆਉਣਾ ਪਹਿਲਾਂ।
ਉਹ ਮੁੰਡੇ ਤੇਰੇ ਦੋ ਹੋਣੇ ਚਾਹੀਦੇ ਸੀਗੇ, ਹਨਾ?
ਹਾਂ, ਦੋ ਹੁੰਦੇ, ਦੋ ਹੁੰਦੇ ਛਿੱਤਰ ਖਾਇਆ ਕਰਦੇ ਪੂਰੇ।
ਨਹੀਂ ਸਹੀ ਗੱਲ ਆ।
ਹਾਂ
ਹੁਣ ਮੁੰਡਾ ਤੇਰਾ ਇੱਕ ਆ, ਉਹਨੂੰ ਉਧਰੋਂ ਵੀ ਫੋਨ, ਹੈਲੋ ਵੇ ਮੇਰਾ ਕੰਮ ਕਰਕੇ ਆ।
ਹਾਂ, ਡੰਡਿਆ।
ਉਹ ਦੂਜੀ ਖੜਕਾ, ਹੈਲੋ ਤੂੰ ਆਇਆ ਨਹੀਂ ਹਜੇ ਤੱਕ।
ਹਾਂ
ਬਸ ਆਹੀ ਕੁਛ। ਹੁਣ ਬੰਦਾ ਇੱਕ ਆ, ਇੱਕ ਜਾਨ ਆ ਵਿਚਾਰੀ ਕਿੱਥੇ ਕਿੱਥੇ ਜਾਵੇ, ਦੱਸ ਮੈਨੂੰ।
ਹਾਂ
ਦੋ ਮੁੰਡੇ ਤੇਰੇ ਹੋਣੇ ਚਾਹੀਦੇ ਸੀ।
ਹਾਂ, ਦੋ ਮੁੰਡੇ ਮੇਰੇ ਤਾਂ ਪੰਜ ਮੁੰਡੇ ਹੋਰ ਆ।
ਹਾਂ ਹਾਂ, ਮੁੰਡੇ ਤਾਂ ਪੰਜ ਹੈਗੇ ਆ, ਪਰ ਆ ਛੇਵੇਂ ਮੁੰਡੇ ਨੂੰ ਬੜਾ ਤੰਗ ਕਰਦੇ ਆ ਨਾ।
ਐਵੇਂ ਹੀ ਹੁੰਦਾ ਫਿਰ, ਇੱਕ ਤੇ ਜ਼ੋਰ ਹੁੰਦਾ।
ਹਾਂ, ਉਹ ਕਹਦੇ ਹੈਲੋ, ਸੱਬੂ ਦਾ ਆ ਗਿਆ, ਹੈਲੋ ਤੂੰ ਮੇਰਾ ਕੰਮ ਨਹੀਂ ਕਰਕੇ ਆਇਆ, ਤੈਨੂੰ 4 ਦਿਨ ਹੋਏ ਗਏ ਨੂੰ।
ਹਾਂ,
ਉਹਦਾ ਕੱਟਿਆ।
ਆਹੋ ਫਿਰ।
ਹੈਪੀ ਦਾ, ਹੈਲੋ ਕਿੱਥੇ ਆ ਗਏ ਤੁਸੀਂ, ਹਜੇ ਤੱਕ ਆਏ ਨਹੀਂ ਗੇ।
ਹਾਂ
ਆਪਣੇ ਫੋਨ ਲਾਈ ਜਾਂਦੀ ਆ।
ਹਾਂ
ਫਿਰ ਆਪਣੇ ਦਾ ਆ ਗਿਆ, ਕਿੱਥੇ ਆ, ਆਉਣਾ ਆਓ, ਨਹੀਂ ਆਉਣਾ ਨਾ ਆਓ, ਬਸ ਮੈਨੂੰ ਨਾ ਫੋਨ ਲਾਈ।
ਹੂੰ ਹਾਂ, ਨਹੀਂ ਆਉਣਾ ਨਾ
ਬਸ ਬੰਦਾ ਫਸ ਗਿਆ ਉਧਰ, ਹੁਣ ਕਿੱਧਰ ਜਾਵੇ ਦੱਸ?
ਹੁੰਦਾ ਹੀ ਬਸ। ਚੱਲ ਜਾਵੇ ਮਾਂ ਨੂੰ।
ਨਹੀਂ ਕਿੱਧਰ ਜਾਵੇ, ਦੋ ਮੁੰਡੇ ਜੰਮ ਦਿੰਦੀ ਉਹਨੂੰ।
ਓਏ ਹਾਏ ਹਾਏ,
ਕੱਲਾ ਵਿਚਾਰਾ ਹੁਣ ਕੱਲੀ ਜਾਂਦਾ।
ਮੈਂ ਤਾਂ ਕੱਲਾ ਜਾਨ ਮਸਾਂ ਦੇਖੀ ਆ ਪੰਜਾਂ ਦੇ ਤੈਨੂੰ ਵੇਖਿਆ ਹੈਗਾ
ਹਾਂ ਲੈ, ਫਿਰ ਉਹਨਾਂ ਨੂੰ ਪੰਜਾਂ ਨੂੰ ਕਿਹਾ ਕਰ ਵੀ ਮਾੜਾ ਮੋਟਾ ਸਬਰ ਰੱਖਿਆ ਕਰਨ।
ਪੰਜਾਂ ਮਗਰੋਂ ਮੈਂ ਤਾਂ ਮਸਾਂ ਦੇਖਿਆ।
ਆ ਉਹ ਤਾਂ ਦੇਖਿਆ ਤਾਂ ਠੀਕ ਆ, ਉਹਨਾਂ ਨੂੰ ਵੀ ਕਹਿ ਫਿਰ ਮਾੜਾ ਮੋਟਾ ਸਬਰ ਵੀ ਰੱਖਿਆ ਕਰਨ।
ਬਸ ਬਸ, ਮੈਨੂੰ ਨੀ ਗਾ ਸਬਰ ਕੇ ਰੱਖਣ ਕੀ, ਉਹ ਵਿਚਾਰੀਆਂ ਉਹ ਕਹਿੰਦੀ ਸਾਨੂੰ ਮਹੀਨਾ ਹੋ ਜਾਂਦਾ ਕਹਿੰਦਾ ਨੂੰ, 10 ਦਿਨ ਪਹਿਲਾਂ ਹੀ ਕਹਿਣ ਦਿੰਦੇ ਆ।
ਮਹੀਨਾ ਯਾਰ ਹੁਣ ਲੈ,
ਫਿਰ ਹੁਣ ਤੈਨੂੰ ਹੀ ਕਹਿਣਾ ਉਹਨਾਂ ਨੇ, ਹੋਰ ਕਿਹਨੂੰ ਕਹਿਣਾ?
ਹਾਏ ਓਏ, ਕਹਿਣਾ ਤਾਂ ਮੈਨੂੰ।
ਤੇਰਾ ਫੇਰ ਤੈਨੂੰ ਕਹਿਣਾ, ਤੂੰ ਜਿੱਥੇ ਜਾਣਾ ਚਿੱਤ ਦਾ ਜਮਾ ਕੇ ਉੱਥੇ ਹੀ ਬਹਿ ਜਾਣਾ, ਉੱਠਦਾ ਹੀ ਨਹੀਂ ਫਿਰ ਉੱਥੋਂ ਹਿਲਦਾ ਹੀ ਨਹੀਂ।
ਉਹ ਉੱਠਣ ਹੀ ਨਹੀਂ ਦਿੰਦੀਆਂ, ਕੀ ਕਰਾਂ?
ਹੁੰਦਾ ਦੰਦੀਆਂ ਨਹੀਂ ਉੱਠਣ।
ਉਹ ਕਹਿੰਦੀ ਅੱਜ ਵੀ ਰਹਿ ਪਾ, ਅੱਜ ਵੀ ਰਹਿ ਪਾ।
ਰਹਿ ਪੋ ਜਾਹੋ, ਰਹਿ ਪੋ ਫਿਰ।
ਹਾਂ ਓਏ ਅਸੀਂ ਤਾਂ ਰਾਤ ਹੀ ਆਏ ਨੇ, ਰਾਤ ਤਾਂ ਤੇਰੇ ਘਰ ਵਾਲਾ ਕਹਿੰਦਾ ਨਹੀਂ ਹਨੇਰਾ ਬਾਹਲਾ ਹੋ ਗਿਆ, ਹੁਣ ਮੈਂ ਤੁਰਨਾ ਨਹੀਂ।
ਚੱਲ ਚੰਗਾ, ਮੇਰੇ ਘਰ ਵਾਲੇ ਨੂੰ ਉੱਥੇ ਛੱਡਿਆ ਹੁੰਦਾ, ਤੂੰ ਆ ਜਾਂਦਾ।
ਹੋਰ ਕੀ ਆ, ਫਿਰ ਮੈਨੂੰ ਬਾਅਦ ਚੋਂ ਫੇਰ ਲੈ ਕੇ ਆਉਣਾ ਪੈਣਾ ਸੀ।
ਨਾ ਛੱਡਿਆ ਹੁੰਦਾ ਉਹਨੂੰ, ਆਪੇ ਮੋਟਰਸਾਈਕਲ ਤੇ ਆ ਜਾਂਦਾ ਉਹ।
ਲੈ ਮੋਟਰਸਾਈਕਲ ਨਹੀਂ ਦੇਣਾ ਹਜੇ ਉਹਨੂੰ।
ਕਿਆ ਮੋਟਰਸਾਈਕਲ ਨੂੰ ਉਹਨੂੰ ਕੀ ਹੋਇਆ ਵੇ ਹੁਣ?
ਉਹ ਅੱਗੇ ਮਸਾ ਤਾਂ ਲੋਟ ਹੋਇਆ ਮੋਟਰ ਐਂ ਦਾ ਤਾਂ ਪੱਟਿਆ ਪਿਆ।
ਮੋਟਰਸਾਈਕਲ ਤੇ ਆ ਜਾਂਦਾ ਆਪੇ।
ਹਾਂ।
ਬੱਸ ਤੇ ਆ ਜਾਂਦਾ, ਤੂੰ ਤਾਂ ਹੁੰਦਾ ਜੇ ਤੈਨੂੰ ਫਿਕਰ ਸੀ।
ਮੈਨੂੰ ਤਾਂ ਫਿਕਰ ਸੀ ਹੁਣ ਮੈਨੂੰ।
ਆ ਦੇ ਬਾਹਰ ਬੰਦ ਕਰ ਦੇ ਫੇਰ ਭਰੰਡ ਫਿਰਦਾ।
ਉਹ ਚੱਲ ਭਰੰਡ ਤਾਂ ਫਿਰਦੇ ਹੀ ਰਹਿਣੇ ਆ।
ਫਿਰਦੇ ਰਹਿਣੇ, ਮਗਰ ਕੇ ਖੱਤਰ ਬਣਾ ਦੇਣਗੇ।
ਮੈਨੂੰ ਤਾਂ ਫਿਕਰ ਸੀਗਾ, ਮੈਂ ਤਾਂ ਤੁਰਦਾ ਸੀ ਵੀ ਰਾਤ ਨੂੰ।
ਤੁਰਦਾ ਕੋਈ ਨਹੀਂ ਸੀ ਜੇ ਤੁਰਦਾ ਹੁੰਦਾ ਕਿੱਥੇ ਮੈਂ ਕਿਹਾ।
ਤੁਰਦਾ ਸੀ ਮੈਂ। ਉਹ ਕਹਿੰਦਾ ਨਹੀਂ, ਹੁਣ ਤਾਂ 9:30 ਹੋ ਗਏ, ਮੈਂ ਜਾਣਾ ਨਹੀਂ। ਉਹਦਾ ਵਿਚਰ ਗਿਆ, ਉਹਦਾ ਫੌਜੀਆਂ ਵਾਲੀ ਹੈਂਡ ਕਰ ਗਿਆ, ਹੁਣ ਮੈਂ ਦੱਸ ਕੀ ਕਰਦਾ ਜੀ।
ਨਾ ਜਾਂਦਾ ਫਿਰ ਤੂੰ ਛੱਡ ਕੇ ਆਂਦਾ। ਨਾ ਫਿਰ ਤੂੰ ਛੱਡ ਕੇ ਤੁਰਿਆ ਆਉਂਦਾ।
ਹੋਰ ਉਹ ਕਹਿੰਦਾ ਵਿਸ਼ਰਾਮ ਸੀਧੇ ਪੈ, ਬਾਦਸ਼ਾਹ ਇਹ ਕਹਿੰਦਾ ਮੈਂ ਨਹੀਂ ਜਾਂਦਾ।
ਹੂੰ। ਹੂੰ। ਨਾ ਜਾਂਦਾ ਫਿਰ ਤੂੰ ਤਾਂ ਹੁੰਦਾ।
ਤੇ ਮੈਂ ਯਾਰ ਕੱਲਾ ਕਿਵੇਂ ਆ ਜਾਂਦਾ ਦੱਸ।
ਹਾਂ, ਕੱਲੇ ਨੂੰ ਅੱਗੇ ਕਿਤੇ ਜਾਂਦਾ ਨਹੀਂ ਕੱਲੇ।
ਉਹਨੇ ਤੋਰਿਆ ਨਹੀਂ, ਚਾਬੀ ਫੜ ਲਈ, ਕਹਿੰਦਾ ਚਾਬੀ ਮੇਰੇ ਕੋਲੇ ਦੇ ਬਸ।
ਨਾ ਨਾ ਦੇ ਚੱਲ ਮੇਰੇ ਕੋਲ।
ਹੋਰ ਕੀ ਆ, ਤੈਨੂੰ ਵੀ ਐਂ ਕਰਦਾ ਹੁੰਦਾ ਸੀ ਮੰਮੀ, ਫੌਜੀ ਆ ਡਿਸਪਲਿਨ ਦਿਖਾਉਂਦਾ ਹੁੰਦਾ ਸੀ ਡੈਡੀ?
ਹਾਂ। ਹਾਂ,
ਹੈ ਡਿਸਪਲਿਨ ਦਿਖਾਉਂਦਾ ਹੁੰਦਾ ਸੀ ਤੂੰ?
ਕੀ ਦਿਖਾਉਂਦਾ ਸੀ?
ਡਿਸਪਲਿਨ।
ਮੈਂ ਨਹੀਂ ਦੇਖਿਆ ਦੁੱਖਿਆ ਕੁਛ ਵੀ।
ਉਹ ਡਿਸਪਲਿਨ ਯਾਰ ਜਿਹੜਾ ਹੁੰਦਾ ਵੀ ਰੋਬ ਜਿਹਾ ਨਹੀਂ ਮਾਰਦੇ ਹੁੰਦੇ, ਏ ਇੱਧਰ ਆ ਅਮਰਜੀਤ।
ਨਾ, ਮੈਨੂੰ ਨਹੀਂ ਕੀਤਾ ਕਦੇ।
ਹਾਂ, ਕਹਿੰਦਾ ਤਾਂ ਹੋਊਗਾ।
ਆਪਾਂ ਨੂੰ ਨਹੀਂ।
ਤੂੰ ਕਹਿੰਦੀ ਹੋਗੀ ਵੀ ਛੁੱਟੀ ਨਹੀਂ ਆਇਆ ਹਜੇ ਤੱਕ।
ਨਾ, ਆਪਾਂ ਨਹੀਂ ਕਿਹਾ, ਜਦੋਂ ਮਰਜ਼ੀ ਆ ਜੇ, ਜਦੋਂ ਮਰਜ਼ੀ ਜਾੜਦੇ।
ਹਾਂ, ਅੱਛਾ
ਰਾਹ ਖੁੱਲੇ ਸੀ ਦਰਵਾਜ਼ੇ ਸਾਰੇ।
ਠੀਕ ਆ। ਨਹੀਂ ਉਹ ਡਿਸਪਲਿਨ ਫੌਜੀਆਂ ਦਾ ਕਾਇਮ ਵਾਲਾ ਹੁੰਦਾ ਹਨਾ।
ਨਾ ਨਾ ਨਹੀਂ ਬਾਪੂ, ਮੈਂ ਤਾਂ ਆਪਦੇ ਬਾਪੂ ਕੋਲੇ ਜੀ ਲੱਗਦਾ ਸੀ ਮੇਰਾ।
ਜਦੋਂ ਡੈਡੀ ਜਾ ਵੜਦਾ ਤੂੰ ਪੇਕਿਆਂ ਨੂੰ ਜਾ ਵੜਦੀ ਹੁੰਦੀ ਸੀ?
ਹੂੰ। ਫਿਰ
ਲਾ ਫੇਰ ਤਾਂ ਤੂੰ ਅੱਧ ਤੋਂ ਵੱਧ ਪੇਕੇ ਹੀ ਰਹੀ ਆ ਆਪਦੇ।
ਮੈਂ ਨਹੀਂ ਰਹੀ।
ਉਹਨੂੰ ਫਿਕਰ ਨਹੀਂ ਸੀ ਸਾਡੇ ਟੱਬਰ ਦਾ?
ਨਾ।
ਕਿਉਂ?
ਹੂੰ।
ਸਾਡਾ ਟੱਬਰ ਦੰਦਕਾਂ ਵੱਢਦਾ ਸੀ ਤੇਰੇ।
ਮੈਂ ਨਹੀਂ ਰਹਿੰਦੀ ਸੀ ਇੱਥੇ। ਮੈਂ ਤਾਂ ਉਹਦੀ ਥਰੂ ਬਹਿੰਦੀ ਸੀ, ਮੈਂ ਤਾਂ ਬਾਪੂ ਉਹਦੀ ਲੈ ਜਾਂਦਾ ਸੀ ਆ ਕੇ।
ਉਹ ਜਾ ਓਏ, ਉਹ ਜਾ ਯਾਰ ਨਾਨਾ, ਤੂੰ ਉਹਨੂੰ ਛੱਡਿਆ ਨਹੀਂ ਫਿਰ ਕੱਲੀ ਨੂੰ ਇੱਥੇ।
ਹੂੰ। ਨਾ, ਮੈਨੂੰ ਨਹੀਂ ਛੱਡਿਆ, ਮੈਨੂੰ ਤਾਂ ਉਦਣ ਹੀ ਅੱਜ ਉੱਠ ਕੇ ਅੱਜ ਹੀ ਲੈ ਜਾਣਾ ਉਹਨੇ ਆਥਣ ਨੂੰ ਬਾਪੂ ਨੇ।
ਨਾ ਫੇਰ ਤਾਂ ਤੂੰ ਰਹੀ ਹੋਈ ਨਹੀਂ ਇੱਥੇ, ਫਿਰ ਉਹੀ ਕਹੀ ਜਾਂਦੇ ਮਾਂ ਦਾ ਟੋਕਰੇ ਲਾਇਆ ਨਹੀਂ ਹੁੰਦੀ ਭਰ ਕੇ।
ਨਾ ਮੈਂ ਨਹੀਂ ਲੈ ਇੱਥੇ ਭਰ ਕੇ ਟੋਕਰੇ। ਜਿੱਦਾਂ ਪੈਨਸ਼ਨ ਆਏ ਨੂੰ ਕਿੰਨਾ ਟਾਈਮ ਹੋ ਗਿਆ?
ਕਿੰਨੇ ਚ ਆਇਆ ਸੀਗਾ ਪੈਨਸ਼ਨ?
ਹੈਂ?
ਪੈਨਸ਼ਨ ਕਿੰਨੇ ਚ ਆਈ ਰੇ?
ਪਤਾ ਨਹੀਂ ਮੈਨੂੰ ਤਾਂ ਕਿੰਨੇ ਚ ਆਇਆ ਸੀਗਾ।
88 ਚ, ਜਦੋਂ ਰਾਓ ਆਏ ਸੀਗੇ।
ਮੈਨੂੰ ਨਹੀਂ ਪਤਾ। ਉਦੋਂ ਤਾਂ ਪਹਿਲਾਂ ਆਇਆ।
ਫਿਰ ਤਾਂ ਫੌਜ ਚ ਕਿੰਨੇ ਸਾਲ ਲਾਏ ਡੈਡੀ ਨੇ?
18 ਸਾਲ 19ਵੇਂ ਚ, 18 ਸਾਲ ਹੀ ਲਾਏ ਆ ਪੈਨਸ਼ਨ, ਬਾਅਦ ਜਦੋਂ ਹੌਲਦਾਰ ਬਣ ਗਿਆ ਉਹਦੀ ਪੈਨਸ਼ਨ ਆ ਗਿਆ।
ਹੈਂ, ਫਿਰ ਤੂੰ ਉਦੋਂ ਜਦੋਂ ਹੌਲਦਾਰ ਬਣਿਆ ਸੀ, ਤੈਨੂੰ ਚਾਅ ਚੜਿਆ ਸੀਗਾ?
ਹੂੰ।
ਸਲੂਟ ਮਾਰਿਆ ਸੀ ਤੂੰ ਆਏ ਨੂੰ?
ਬਥੇਰਾ ਚਾਅ ਸੀ ਵੀ ਹੌਲਦਾਰ ਬਣ ਗਿਆ ਕੁੜੀਆਂ ਦੇ।
ਸਲੂਟ ਵੀ ਮਾਰਿਆ ਸੀ ਐਂ ਕਰਕੇ?
ਇਹ ਤਾਂ ਕਹਿੰਦਾ ਕੁੜੀਆਂ ਮੇਰੀਆਂ ਕਰਮਾਂ ਵਾਲੀਆਂ।
ਹਾਂ, ਜਿਹਨੇ ਹੌਲਦਾਰ ਬਣਾਤਾ ਹੈ।
ਹਾਂ, ਰੈਂਕ ਹਰੇਕ ਦਾ ਸਾਰਾ ਰੈਂਕ ਮਿਲ ਜਾਂਦੇ ਸੀ, ਰੈਂਕ ਮਿਲ।
ਵਾਹ ਜੀ ਵਾਹ। ਫਿਰ ਤੂੰ ਉਹ ਨਹੀਂ ਗਿਆ ਲੱਡੂ ਵੰਡ ਫੌਜਣੇ ਨਹੀਂ, ਫੌਜੀ ਤੇਰਾ ਰਿਟਾਇਰ ਹੋ ਕੇ ਆਇਆ, ਲੱਡੂ ਨਹੀਂ ਵੰਡੇ ਤੂੰ?
ਹੂੰ। ਮੈਂ ਨਹੀਂ ਗਾਇਆ। ਨਾ।
ਉਹ ਜਾ, ਫਿਰ ਤਾਂ ਸੁੱਕਾ ਹੀ ਹੌਲਦਾਰ ਆ ਗਿਆ ਉਹ, ਰਫਲ ਵੀ ਛੱਡ ਆਇਆ ਉੱਥੇ ਹੀ।
ਹੂੰ। ਹੋਰ ਸਭ ਕੁਛ ਛੱਡਿਆ। ਜਿੱਦਣ ਇਹ ਪੈਨਸ਼ਨ ਆ ਗਿਆ ਤੇਰਾ ਪਿਓ ਲੈ ਆਇਆ, ਮੁੜ ਕੇ ਫਿਰ ਗਈ ਨਹੀਂ।
ਹਾਂ, ਅੱਛਾ, ਫਿਰ ਉੱਥੇ ਤੋਰਿਆ ਨਹੀਂ ਡੈਡੀ ਨੇ?
ਨਾ, ਫਿਰ ਕਿੱਥੇ ਤੋਰਦਾ ਸੀ।
ਠੀਕ ਆ। ਫਿਰ ਤੂੰ ਪੁੱਛ ਕੇ ਜਾਂਦੀ ਹੈਗੀ ਜੀ ਮੈਂ 4 ਕੁ ਦਿਨ ਲਾਇਆ ਵਾਂ।
ਨਾ, ਇਹ ਇੱਕ ਰਾਤ ਨਹੀਂ ਰਹਿਣ ਦਿੰਦਾ ਸੀ, 4 ਦਿਨ।
ਤੇ ਵਧ ਗਿਆ ਫਿਰ ਤੂੰ ਹੁਣ ਕਿੰਨੀਆਂ ਦਾ ਰਾਤਾਂ ਰਿਹਾ ਹੀ ਉੱਥੇ ਹੀ।
ਹਾਂ ਲੈ।
ਹੁਣ ਤਾਂ ਮੈਂ 15-16 ਸਾਲ ਲਾ ਆਈ ਹਾਂ ਮੈਂ ਤਾਂ।
ਕਿੱਥੇ?
ਪੇਕਿਆਂ ਉਹਦੇ।
15-16 ਸਾਲ ਪੇਕੇ ਹੀ ਲਾ ਜਾਂਦੇ ਨੇ।
ਹੋਰ।
ਫੇਰ ਕਿਵੇਂ ਤੋਰ ਦਿੰਦਾ ਫੇਰ ਨਹੀਂ ਬੇਤਾ ਡੈਡੀ ਸਹੀ ਆ ਇੱਥੇ। ਫਿਰ ਤੂੰ ਕਿੰਨੇ ਟਾਈਮ ਬਾਅਦ ਜਾਂਦੀ ਹੁੰਦੀ ਸੀ ਪੇਕਿਆਂ ਨੂੰ ਜਦੋਂ ਡੈਡੀ ਆ ਗਿਆ ਛੁੱਟੀ?
ਕਿੱਥੇ? ਫਿਰ ਤਾਂ ਮੈਂ ਅੱਠ ਹੀ ਦਿਨ ਹੀ ਜਾ ਆਉਂਦੀ, ਮੇਰਾ ਬਾਪੂ ਕਹਿੰਦਾ ਸੀ ਆ ਜੀ।
8 ਦਿਨਾਂ ਬਾਅਦੋਂ ਫੇਰ ਚੱਕ ਲੈਂਦੀ ਝੋਲਾ ਹੈ।
ਮੈਂ ਇੱਥੇ ਬੱਸ ਬਹਿ ਜਾਂਦੀ ਸੀ, ਗਲੇ ਦੇ ਪੁਲ ਤੇ ਉਤਰ ਜਾਂਦੀ ਸੀ।
ਫਿਰ ਉੱਥੋਂ?
ਉੱਥੋਂ ਉਤਰ ਕੇ ਟੈਂਪੂ ਬਹਿੰਦੀ ਸੀ, ਬਾਹਰ ਦੇ ਮੂਹਰੇ ਜਾ ਉਤਰਦੀ ਸੀ।
ਹਾਂ, ਚਲੋ ਜੀ, ਫੇਰ ਤਾਂ ਨਜ਼ਾਰੇ ਸੀ ਵੀ ਤੇਰੇ।
ਤੇ ਫੇਰ ਉਦੋਂ ਉੱਧਰੋਂ ਛੱਡ ਜਾਂਦੇ ਸੀ ਮੈਨੂੰ।
ਠੀਕ ਆ।
ਉੱਧਰੋਂ ਆਥਣ ਨੂੰ ਛੱਡ ਜਾਂਦਾ ਸੀ, ਚਾਹੇ ਲੱਛੋ ਛੱਡ ਜਾਂਦਾ ਸੀ, ਚਾਹੇ ਭਾਥੂ।
ਠੀਕ ਆ।
ਕਦੇ ਗਿਆ ਦੂਜਾ ਵੀ ਛੱਡ ਜਾਂਦਾ ਸੀ, ਝਾਤੀ ਵੀ ਉਧਰੋਂ ਆਥਣ ਨੂੰ ਆ ਜਾਂਦੀ।
ਚਲੋ ਸਤਿ ਸ੍ਰੀ ਅਕਾਲ। ਲਿਆ ਪਾਣੀ ਪੂਣੀ ਦੇ ਦੇ ਹੁਣ, ਸੰਗ ਸੁੱਕ ਗਿਆ, ਸੰਗ ਸੁੱਕ ਗਿਆ, ਪਾਣੀ ਦੇ ਦੇ ਓਏ। ਪਾਣੀ ਤਾਂ ਪੁੱਛਿਆ ਹੀ ਨਹੀਂ ਦੇ ਲਾ ਉਦੋਂ ਦੀ ਮੈਨੂੰ ਇੱਕ ਵਾਰੀ ਪਾਣੀ ਪੁੱਛਿਆ। ਤੈਨੂੰ ਕਿਹੜਾ ਫਿਕਰ ਆ ਤੇ ਪੁੱਤ ਦਾ?
ਇਹ ਕਰ ਕੀ ਹੋਵੇ, ਫਿਰ ਮੈਂ ਤਾਂ ਸੜੀ ਪਈ ਸੀ ਮੱਚੀ।
ਹਾਂ, ਤਾਂ ਹੀ ਆ ਚੁੰਨੀ ਦੇ ਵਿੱਚੋਂ ਟਾਕੀਆਂ ਨਿਕਲੀਆਂ ਪਈਆਂ, ਦੇਖ ਲੈ ਲੈ।
ਹਾਂ। ਹੋਰ ਨਿਕਲ ਗਈਆਂ ਨਵੀਂ ਦੀਆਂ ਨਾਲ ਹੀ।
ਮੱਚ ਗਈ ਉਹ ਚੁੰਨੀ ਨਾਲ ਹੀ। ਹੂੰ ਹੂੰ ਤਾਂ ਹੀ ਮੁਸਕ ਜਾਂਦਾ ਸੀ, ਮੈਂ ਕਿਹਾ ਪਤਾ ਨਹੀਂ ਕੀ ਸੜੀ ਜਾਂਦਾ।
ਹੂੰ ਹੂੰ
ਹੋਰ ਚੱਲ ਲਿਆ ਪਾਣੀ ਪੂਣੀ ਦੇ ਯਾਰ, ਚੱਲ ਕੇ ਕਿਹੜਾ ਦੇ।
ਆਹ ਕੀ ਲਿਫਾਫੇ 'ਚ ਕੀ ਲਿਆ?
ਲਫਾਫੇ ਤੈਨੂੰ ਖਾਣ ਨੂੰ ਲੈ ਕੇ ਆਇਆ ਵਾਂ ਮੈਂ।
ਕੀ ਲਿਆਇਆ ਤੂੰ?
ਮੈਂ ਲਿਆਇਆ ਕੁਛ, ਮੈਨੂੰ ਤਾਂ ਫਿਕਰ ਹੈਗਾ ਹੀ ਆ ਤੇਰਾ, ਇਹ ਤੈਨੂੰ ਨਹੀਂ ਹੈਗਾ।
ਹਾਂ, ਕੀ ਲਿਆਇਆ ਖਾਣ ਨੂੰ ਤੂੰ?
ਮੈਂ ਕੁਛ ਮਰਜ਼ੀ ਲਿਆਇਆ, ਤੈਨੂੰ ਖਾਣ ਨੂੰ ਲਿਆਇਆ।
ਲੈ, ਮੇਰੇ ਖਾਣ ਨੂੰ ਕੀ ਲਿਆਇਆ ਤੂੰ?